ਕੀ ਹੈ, ਜਿਹੜੀ ਸਾਡੀ ਡਾਈਟ ਆ, ਉਹਦੇ ਵਿੱਚ ਸਿਰਫ ਸਵਾਦ ਆ, ਮਸਾਲੇ ਹੈ ਨਹੀਂ। ਜਿਹੜੇ ਸਹੀ ਮਸਾਲੇ ਨੇ, ਜਿਹੜੇ ਖੜੇ ਮਸਾਲੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਮਿਸਿੰਗ ਨੇ। ਛੋਲੇ, ਦਾਲਾਂ, ਰਾਜਮਾ, ਇਹ ਸਾਰੀਆਂ ਚੀਜ਼ਾਂ ਹੈਵੀ ਪ੍ਰੋਟੀਨ।
ਹਾਈ ਪ੍ਰੋਟੀਨ, ਠੀਕ ਹੈ।
ਸੋ ਉਹ ਚੀਜ਼ ਨੂੰ ਪਚਾਉਣ ਵਾਸਤੇ ਉਹ ਮਾਤਾ ਆਪ ਇਹ ਗੱਲ ਕਹਿੰਦੇ ਵੀ ਅਸੀਂ ਪਹਿਲਾਂ ਜੀਰਾ, ਦਾਲਚੀਨੀ, ਕਾਲੀ ਮਿਰਚ, ਅਜਵਾਇਣ, ਇੱਥੇ ਤੱਕ ਕਿ ਕੜੀ ਪੱਤਾ ਉਹ ਪਾਉਣਾ ਹੀ ਪਾਉਣਾ। ਜਿਹੜਾ ਪੈਰਾਲਾਈਸਿਸ ਆ, ਉਹਦੇ ਵਿੱਚ ਵੀ ਬੈ ਇੱਕ ਬਹੁਤ ਵੱਡਾ ਰੋਲ ਪਲੇ ਕਰਦੀ ਹੈ। ਹਾਰਟ ਅਟੈਕ ਆ, ਉਹਦੇ ਵਿੱਚ ਵੀ ਇੱਕ ਬੈ ਬਹੁਤ ਵੱਡਾ ਰੋਲ ਪਲੇ ਕਰਦੀ ਆ। ਕਿਸੇ ਬੰਦੇ ਦਾ 24 ਘੰਟੇ ਸਿਰ ਦੁਖਦਾ ਹੋਵੇ, ਉਹਦੇ ਵਿੱਚ ਵੀ ਬੈ ਬੜਾ। ਤੁਸੀਂ ਜਿਹੜੀ ਰੋਟੀ ਖਾਂਦੇ ਹੋ, ਜਿਹੜੇ ਚਾਵਲ ਖਾਂਦੇ ਹੋ, ਕੁਝ ਵੀ ਖਾਂਦੇ ਹੋ ਤੁਸੀਂ, ਉਹਦੇ 'ਚ ਇੱਕ ਚਮਚ ਦੇਸੀ ਘਿਓ ਜ਼ਰੂਰ ਪਾਓ। ਉਹਦਾ ਕਾਰਨ ਗਲਾਈਸੀਨ ਇਫੈਕਟ ਹੁੰਦਾ। ਹੁਣ ਜਿਵੇਂ ਆਪਾਂ ਟੈਕਨੀਕਲ ਟਰਮ ਦੇ ਵਿੱਚ ਗੱਲ ਕਰੀਏ, ਗਲਾਈਸੀਨ ਇਫੈਕਟ ਕੀ ਹੁੰਦਾ ਵੀ ਉਹ ਖਾਣੇ ਅੰਦਰ ਗਿਆ, ਉਹਨੇ ਅੰਦਰ ਜਾਂਦੇ ਸਾਰ ਤੁਹਾਡੀ ਸ਼ੂਗਰ ਚੱਕ ਦੇਣੀ ਆ। ਦੇਸੀ ਘਿਓ ਦੇ ਅੰਦਰ ਪ੍ਰਮਾਤਮਾ ਨੇ ਤਾਕਤ ਬਖਸ਼ੀ ਆ ਵੀ ਉਹ ਸ਼ੂਗਰ ਨੂੰ ਉਸ ਲੈਵਲ ਤੇ ਵਧਣ ਨਹੀਂ ਦਿੰਦਾ। ਸੋ ਇਹ ਜਿਹੜਾ ਸਾਈਕੋਲੋਜੀਕਲ ਡਿਪਰੈਸ਼ਨ ਹੈ ਨਾ, ਇਹ ਤਾਂ ਇਹੋ ਜਿਹਾ ਵੀ ਅੰਦਰ ਬੈਠੇ ਬੰਦੇ ਨੂੰ ਕੀ ਦੇਖਣ ਲੱਗ ਜੇ, ਕੁਝ ਨਹੀਂ।
ਜੀ ਜੀ
ਸੋ ਉਹ ਚੀਜ਼ਾਂ ਨੂੰ ਵੀ ਮੈਨੇਜ ਕਰਨਾ ਬਹੁਤ ਜ਼ਰੂਰੀ। ਫਰੂਕੀ ਜੀ, ਜਿਹੜਾ ਇਨਸਾਨ ਆ ਨਾ ਜੀ, ਇਨਸਾਨ ਦੇ ਅੰਦਰ ਦਰਦ ਉਦੋਂ ਉੱਠਣਾ ਜਦੋਂ ਉਹਦੇ ਅੰਦਰ ਬੈ ਵੱਧ ਗਈ। ਬੈ ਕਿਵੇਂ ਵਧਣੀ ਆ? ਤੁਸੀਂ ਕੋਈ ਚੀਜ਼ ਖਾਧੀ, ਹੈਵੀ ਖਾ ਲਈ, ਉਹ ਹੈਵੀ ਚੀਜ਼ ਅੰਦਰ ਗਈ, ਲੀਵਰ ਨੇ ਜ਼ੋਰ ਲਾਇਆ, ਉਹਦੀ ਗੈਸ ਬਣੀ। ਕਈ ਲੋਕ ਤੁਸੀਂ ਦੇਖੋਗੇ ਹਾਰਟ ਦਾ ਉਹਨਾਂ ਨੂੰ ਫੀਲ ਹੁੰਦਾ ਵੀ ਹਾਰਟ ਅਟੈਕ ਹੋਣ ਵਾਲਾ। ਕਈ ਲੋਕਾਂ ਨੂੰ ਫੀਲ ਹੁੰਦਾ ਵੀ ਯਾਰ ਮਾਈਗ੍ਰੇਨ ਦੀ ਪ੍ਰੋਬਲਮ ਆ ਗਈ। ਕਈ ਲੋਕਾਂ ਨੂੰ ਫੀਲ ਹੁੰਦਾ ਵੀ ਯਾਰ ਗੁੱਟਾਂ ਦੇ ਵਿੱਚ, ਜੋੜਾਂ ਦੇ ਵਿੱਚ ਬੇਹਾ ਬੇਹਾ ਮਹਿਸੂਸ ਹੁੰਦਾ। 10-10, 12-12 ਘੰਟੇ ਦੀ ਨੀਂਦ ਲੈਣ ਤੋਂ ਬਾਅਦ ਵੀ ਉਹ ਆਪਦੇ ਆਪ ਨੂੰ ਬੇਹਾ ਹੀ ਮਹਿਸੂਸ ਕਰਦੇ, ਕੋਈ ਐਨਰਜੀ ਨਹੀਂ ਫਰੈਸ਼ ਮਹਿਸੂਸ ਕਰਦੇ। ਫਿਰ ਤੁਸੀਂ ਇੱਕ ਚੀਜ਼ ਹੋਰ ਦੇਖੋਗੇ, ਰੋਟੀ ਖਾਂਦੇ ਸਾਰ ਅੱਜ ਕੱਲ੍ਹ ਕੀ ਹੋ ਰਿਹਾ ਵਾ, ਲੋਕਾਂ ਨੂੰ ਨੇਸਤੀ ਪੈਣੀ ਸ਼ੁਰੂ ਹੋ ਗਈ। ਇੱਕ ਪਾਸੇ ਰੋਟੀ ਖਾ ਕੇ ਹਟੇ, ਨਾਲ ਹੀ ਨੇਸਤੀ ਪੈਣੀ।
ਹੋਣਾ ਤਾਂ ਚਾਹੀਦਾ ਸੀ ਕਿ ਐਨਰਜੀ ਫੀਲ ਹੋਵੇ।
ਹਾਂ, ਹੋਣਾ ਕੀ ਚਾਹੀਦਾ ਸੀ ਵੀ ਆਪਾਂ ਖੁਰਾਕ ਖਾਧੀ ਹੈ ਤੇ ਆਪਣੇ 'ਚ ਤਾਕਤ ਆਵੇ। ਉਹਦਾ ਇੱਕ ਸਭ ਤੋਂ ਵੱਡਾ ਕਾਰਨ ਕੀ ਹੈ? ਜਿਹੜੀ ਸਾਡੀ ਡਾਈਟ ਆ, ਉਹਦੇ ਵਿੱਚ ਸਿਰਫ ਸਵਾਦ ਆ, ਮਸਾਲੇ ਹੈ ਨਹੀਂ। ਜਿਹੜੇ ਸਹੀ ਮਸਾਲੇ ਨੇ, ਜਿਹੜੇ ਖੜੇ ਮਸਾਲੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਮਿਸਿੰਗ ਨੇ। ਜੋ ਕਿ ਅਗਰ ਆਪਾਂ ਪੁਰਾਣੀ ਕਿਸੇ ਵੀ ਮਾਤਾ ਨੂੰ ਬਿਠਾ ਕੇ ਪੁੱਛੀਏ ਵੀ ਮਾਤਾ ਜੀ, ਜੇ ਰਾਜਮਾ ਬਣਾਉਣਾ ਹੋਵੇ ਤਾਂ ਕੀ ਕਰੋਗੇ? ਉਹ ਕਹਿਣਗੇ ਪਹਿਲਾਂ ਮਸਾਲੇ ਚੰਗੀ ਤਰ੍ਹਾਂ ਭੁੰਨੂਗੀ, ਕਿਉਂਕਿ ਜਿਹੜੇ ਰਾਜਮਾ ਨੇ ਇਹਨਾਂ ਦੇ ਅੰਦਰ ਬਹਿ ਬਹੁਤ ਹੁੰਦੀ ਆ, ਪ੍ਰੋਟੀਨ 'ਚ ਹਾਈ ਹੁੰਦੇ ਨੇ, ਛੋਲੇ ਹੁੰਦੇ ਆ, ਪ੍ਰੋਟੀਨ ਹੋ ਗਿਆ, ਛੋਲੇ, ਦਾਲਾਂ, ਰਾਜਮਾ, ਇਹ ਸਾਰੀਆਂ ਚੀਜ਼ਾਂ ਹੈਵੀ ਪ੍ਰੋਟੀਨ।
ਹਾਈ ਪ੍ਰੋਟੀਨ, ਠੀਕ ਹੈ।
ਸੋ ਉਹ ਚੀਜ਼ ਨੂੰ ਪਚਾਉਣ ਵਾਸਤੇ ਉਹ ਮਾਤਾ ਆਪ ਇਹ ਗੱਲ ਕਹਿੰਦੇ ਵੀ ਅਸੀਂ ਪਹਿਲਾਂ ਜੀਰਾ, ਦਾਲਚੀਨੀ, ਕਾਲੀ ਮਿਰਚ, ਅਜਵਾਇਣ, ਇੱਥੇ ਤੱਕ ਕਿ ਕੜੀ ਪੱਤਾ ਉਹ ਪਾਉਣਾ ਹੀ ਪਾਉਣਾ। ਮੈਂ ਕਿਹਾ ਇਹਦਾ ਕਾਰਨ? ਉਹ ਕਹਿੰਦੇ ਉਹ ਸਾਰੀ ਬੈ ਨੂੰ ਖਤਮ ਕਰਨ ਦੇ ਵਿੱਚ ਇਹ ਚੀਜ਼ਾਂ ਦਾ ਕੰਮ। ਅਗਰ ਕਿਸੇ ਇਨਸਾਨ ਨੂੰ ਤੁਸੀਂ ਸਿੱਧਾ ਸਿਰਫ ਉਹ ਚੀਜ਼ ਪਕਾ ਕੇ ਖਵਾਤੀ ਬਿਨਾਂ ਮਸਾਲੇ ਤੋਂ, ਤਾਂ 100% ਉਸ ਬੰਦੇ ਦੇ ਅੰਦਰ ਬੈ ਬਣੂਗੀ। ਔਰ ਬੈ ਇੱਕ ਐਸੀ ਚੀਜ਼ ਆ, ਜਿਹੜੇ ਲੋਕਾਂ ਨੂੰ ਗਠੀਆ ਹੁੰਦਾ ਨਾ, ਉਹ ਵੀ ਬੈ ਕਾਰਨ।
ਗਠੀਆ?
ਜਿਹੜਾ ਗਠੀਆ, ਜਿੱਥੇ ਅੰਗ ਪੈਰ ਰੁਕ ਜਾਂਦੇ ਆ।
ਅੱਛਾ।
ਜਿਹੜਾ ਪੈਰਾਲਾਈਸਿਸ ਆ, ਉਹਦੇ ਵਿੱਚ ਵੀ ਬੈ ਇੱਕ ਬਹੁਤ ਵੱਡਾ ਰੋਲ ਪਲੇ ਕਰਦੀ ਹੈ।
ਓਕੇ।
ਹਾਰਟ ਅਟੈਕ ਆ, ਉਹਦੇ ਵਿੱਚ ਵੀ ਇੱਕ ਬੈ ਬਹੁਤ ਵੱਡਾ ਰੋਲ ਪਲੇ ਕਰਦੀ ਆ। ਕਿਸੇ ਬੰਦੇ ਦਾ 24 ਘੰਟੇ ਸਿਰ ਦੁਖਦਾ ਹੋਵੇ, ਉਹਦੇ ਵਿੱਚ ਵੀ ਬੈ ਬੜਾ ਵੱਡਾ ਰੋਲ ਪਲੇ ਕਰਦੀ ਹੈ। ਸਭ ਤੋਂ ਦੂਸਰੀ ਵੱਡੀ ਮਾਰ ਸਾਨੂੰ ਕਿੱਥੋਂ ਪੈ ਗਈ? ਰੋਟੀ ਖਾ ਲਈ। ਅੱਗੇ ਸਾਡੇ ਬਜ਼ੁਰਗ ਸਾਨੂੰ ਸਿਖਾਉਂਦੇ ਹੁੰਦੇ ਸੀ ਵੀ ਰੋਟੀ ਖਾ ਲਈ ਕਾਕਾ, 5 ਮਿੰਟ ਤੋਰਾ ਫੇਰਾ ਕਰਿਆ,
ਹੇਠਾਂ ਨੂੰ ਕਹੋ, ਹੇਠਾਂ ਨੂੰ ਹੋ ਜਾਓ।
ਹੈਡ ਡਾਊਨ ਹੋ ਜਾਓ ਤੁਸੀਂ, ਵਾਕ ਡਾਊਨ ਕਰਕੇ ਆਓ, ਇੱਕ ਵਾਰੀ ਸੈਰ ਸੁਰ ਕਰਕੇ ਆਓ, ਤੁਹਾਡੀ ਸਿਹਤ ਵਾਸਤੇ ਵਧੀਆ। ਜੇ ਤੁਸੀਂ ਸ਼ੂਗਰ ਵੀ ਖਾ ਲਈ, ਅੱਛਾ ਅੱਗੇ ਆਪਣੇ ਰੋਟੀ ਖਾਣ ਤੋਂ ਬਾਅਦ ਤਾਂ ਮਿੱਠਾ ਖਾਂਦੇ ਸੀ, ਹੁਣ ਮਿੱਠਾ ਵੀ ਬੰਦ ਕਰਨ ਲੱਗ ਗਏ ਆਪਾਂ। ਉਹ ਕਹਿੰਦੇ ਸੀ ਮਿੱਠਾ ਖਾ ਲਓ, ਕੋਈ ਦਿੱਕਤ ਨਹੀਂ, ਪਰ ਤੁਰੋ। ਜਿਹੜੀ ਗਲੂਕੋਸ ਆ, ਆਪਾਂ ਰੋਟੀ ਖਾਂਦੇ ਆ, ਕਣਕ ਦੀ ਰੋਟੀ ਖਾਂਦੇ, ਉਹ 'ਚ ਵੀ ਗਲੂਕੋਸ ਬਹੁਤ ਤੇਜ਼ ਆ।
ਠੀਕ ਹੈ।
ਫਿਰ ਦੂਸਰੀ ਗੱਲ, ਦੇਸੀ ਘਿਓ ਨਹੀਂ ਬੰਦ ਕਰਨਾ।
ਓਕੇ।
ਤੁਸੀਂ ਜਿਹੜੀ ਰੋਟੀ ਖਾਂਦੇ ਹੋ, ਜਿਹੜੇ ਚਾਵਲ ਖਾਂਦੇ ਹੋ, ਕੁਛ ਵੀ ਖਾਂਦੇ ਹੋ, ਤੁਸੀਂ ਉਹਦੇ 'ਚ ਇੱਕ ਚਮਚ ਦੇਸੀ ਘਿਓ ਜ਼ਰੂਰ ਪਾਓ। ਉਹਦਾ ਕਾਰਨ ਗਲਾਈਸੀਨ ਇਫੈਕਟ ਹੁੰਦਾ। ਹੁਣ ਜਿਵੇਂ ਆਪਾਂ ਟੈਕਨੀਕਲ ਟਰਮ ਦੇ ਵਿੱਚ ਗੱਲ ਕਰੀਏ, ਗਲਾਈਸੀਨ ਇਫੈਕਟ ਕੀ ਹੁੰਦਾ ਵੀ ਉਹ ਖਾਣੇ ਅੰਦਰ ਗਿਆ, ਉਹਨੇ ਅੰਦਰ ਜਾਂਦੇ ਸਾਰ ਤੁਹਾਡੀ ਸ਼ੂਗਰ ਚੱਕ ਦੇਣੀ ਆ।
ਓਕੇ।
ਦੇਸੀ ਘਿਓ ਦੇ ਅੰਦਰ ਪਰਮਾਤਮਾ ਨੇ ਤਾਕਤ ਬਖਸ਼ੀ ਆ ਵੀ ਉਹ ਸ਼ੂਗਰ ਨੂੰ ਉਸ ਲੈਵਲ ਤੇ ਵਧਣ ਨਹੀਂ ਦਿੰਦਾ।
ਵਧਣ ਨਹੀਂ।
ਉਹਦੇ ਜਿਹੜੇ ਗਲਾਈਸੀਨ ਇਫੈਕਟ ਨੇ, ਉਹਨੂੰ ਉਨੀ ਸਪਾਈਕ ਨਹੀਂ ਮਾਰਨ ਦਿੰਦਾ, ਉਹਨੂੰ ਕੰਟਰੋਲ ਕਰ ਲੈਂਦਾ।
ਠੀਕ ਹੈ।
ਇਹ ਦੇਸੀ ਘਿਓ ਦੀ ਤਾਕਤ ਆ। ਜੇਕਰ ਤਾਂ ਤੁਹਾਨੂੰ ਇਹ ਪ੍ਰੋਬਲਮ ਆਉਂਦੀ ਹੈ ਮਹੀਨੇ ਦੇ ਵਿੱਚ ਇੱਕ ਵਾਰੀ, ਹੱਦ ਤੋਂ ਵੱਧ ਦੋ ਵਾਰੀ, ਫਿਰ ਤਾਂ ਮੈਂ ਕਹੂੰਗਾ ਆਪਣੇ ਘਰ ਦੇ ਵਿੱਚ ਹੀ ਮਸਾਲੇ ਇਸ ਤਰ੍ਹਾਂ ਦੇ ਹੈਗੇ, ਮੈਂ ਤੁਹਾਨੂੰ ਨੁਕਤਾ ਦੱਸ ਦਿੰਦਾ। ਤੁਸੀਂ ਮੈਂ ਕਹਿੰਦਾ ਜੀ ਤੁਸੀਂ ਇਹ ਸਾਰੇ ਮਸਾਲਿਆਂ ਦੀ ਬੜੀ ਤਾਕਤ ਆ।
ਇਹ ਸਾਰੇ ਮਸਾਲਿਆਂ ਦਾ ਇਸਤੇਮਾਲ ਕਰਨਾ?
ਇਹਦੇ ਵਿੱਚ ਆਪਾਂ ਦਾਲਚੀਨੀ ਵੀ ਹੈਗੀ ਹੈ, ਕਾਲੀ ਮਿਰਚ ਵੀ ਹੈਗੀ ਹੈ, ਥੱਲੇ ਸੌਂਫ ਵੀ ਹੈਗੀ ਹੈ, ਜੀਰਾ ਵੀ ਹੈਗਾ।
ਹੂੰ ਹੂੰ
ਮੈਂ ਕਹਿੰਦਾ ਇਹ ਸਾਰੇ ਤੁਸੀਂ ਕਰਕੇ ਰੱਖ ਦਿਓ ਸਾਈਡ, ਕੱਲਾ ਜੀਰਾ ਲੈ ਲਓ ਇੰਨਾ ਕੁ, ਠੀਕ ਹੈ। ਇਹਦਾ ਪਾਊਡਰ ਬਣਾ ਲਓ, ਇਹਨੂੰ ਪਹਿਲਾਂ ਤਵੇ ਤੇ ਭੁੰਨ ਲਓ।
ਠੀਕ।
ਭੁੰਨ ਕੇ ਉਸ ਤੋਂ ਬਾਅਦ ਜਿਹੜਾ ਆਪਣਾ ਜਿਹਦੇ ਨਾਲ ਰੋਟੀ ਵੇਲਦੇ ਆ, ਵੇਲਣਾ ਜਿਹਨੂੰ ਕਹਿੰਦੇ, ਉਹਦੇ ਨਾਲ ਹੀ ਇਹਨੂੰ ਰਗੜ ਕੇ ਪਾਊਡਰ ਬਣਾ ਲਓ।
ਕ੍ਰਸ਼ ਕਰ ਲਿਆ।
ਆਹ ਪਾਊਡਰ ਆਪਾਂ ਬਣਾਇਆ ਹੋਇਆ।
ਠੀਕ ਹੈ।
ਇਹ ਪਾਊਡਰ ਸਾਡੀ ਆਪ ਅਸੀਂ ਆਪਦੀ ਗੱਡੀਆਂ 'ਚ ਰੱਖਦੇ ਹਾਂ।
ਠੀਕ ਹੈ।
ਜਿੱਥੇ ਵੀ ਜਾਣਾ, ਕੁਛ ਨਹੀਂ ਪਤਾ, ਅੱਜ ਦਾ ਲਾਈਫ ਸਟਾਈਲ ਇੰਨਾ ਫਾਸਟ ਆ ਵੀ ਢਾਬੇ ਤੇ ਰੋਟੀ ਖਾਣੀ ਪੈਂਦੀ ਹੈ।
ਹੂੰ ਹੂੰ
ਸੋ ਖਾਂਦੇ ਸਾਰ ਅਸੀਂ ਅੱਧੇ ਘੰਟੇ ਬਾਅਦ ਇਹਦੀ ਇੱਕ ਚੁਟਕੀ ਮੋਟੀ ਜੀ ਬਣਾ ਕੇ ਉੱਤੇ ਦੀ ਪਾਣੀ ਪੀ ਲੈਣਾ।
ਓਕੇ।
ਤੇ ਮੈਂ ਕਹਿੰਦਾ ਜੀ 15 ਮਿੰਟ ਦੇ ਵਿੱਚ ਵਿੱਚ ਤੁਹਾਨੂੰ ਡਕਾਰ ਆ ਜਾਊਗਾ, ਡਾਈਜੈਸ਼ਨ ਇੰਨੀ ਇੰਪਰੂਵ ਕਰ ਦਿੰਦਾ। ਸਾਡੇ ਬਹੁਤ ਸੱਜਣ ਮਿੱਤਰ ਹੈਗੇ ਜਿਹੜੇ ਬੜੇ ਰੰਗੀਨ ਨੇ, ਤੇ ਅਸੀਂ ਉਹਨਾਂ ਨੂੰ ਫਿਰ ਇਹ ਪੱਕਾ ਹੀ ਬਣਾ ਕੇ ਦਿੱਤਾ ਹੋਇਆ ਵੀ ਭਾਈ ਤੂੰ ਬੰਦਾ ਬਣ ਜਾ।
ਹੂੰ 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 ਹੂੰ
ਪਰ ਅਗਰ ਤੁਹਾਨੂੰ ਇਹ ਪ੍ਰੋਬਲਮ ਰਹਿੰਦੀ ਹੈ ਲਗਾਤਾਰ, ਕੰਟੀਨਿਊਸ ਰਹਿੰਦੀ ਹੈ, ਹਰ ਦੂਸਰੇ ਦਿਨ ਰੋਟੀ ਖਾਧੀ ਬੈ ਪੈ ਗਈ, ਨੇਸਤੀ ਪੈ ਗਈ, ਖਾਣਾ ਖਾਧਾ ਹੋਇਆ ਬੁੜਕ ਕੇ ਮੂੰਹ 'ਚ ਆ ਰਿਹਾ, ਪਾਣੀ ਸਮੇਤ ਵਾਪਸ ਆ ਰਿਹਾ, ਬੜੇ ਲੋਕਾਂ ਨੂੰ ਪ੍ਰੋਬਲਮ ਹੈ। ਉਹਨਾਂ ਲੋਕਾਂ ਨੂੰ ਮੈਂ ਕਹੂੰਗਾ ਵੀ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਕਰੋ।
ਓਕੇ।
15 ਦਿਨ ਤੁਸੀਂ ਇਹਦਾ ਸੇਵਨ ਕਰੋ। ਵਿਦਨ 15 ਦਿਨ ਤੁਹਾਨੂੰ ਆਪ ਨੂੰ ਅਹਿਸਾਸ ਹੋ ਜੂ ਵੀ ਠੀਕ ਆ, ਆਯੁਰਵੇਦਾ ਦੇ ਜੇ ਨੁਕਤਿਆਂ ਨੂੰ ਸਹੀ ਪ੍ਰਮੋਸ਼ਨ ਦੇ ਵਿੱਚ, ਸਹੀ ਪ੍ਰਪੋਰਸ਼ਨ ਦੇ ਵਿੱਚ ਆਪਾਂ ਜੇ ਮਿਲਾਈਏ ਤਾਂ ਬਹੁਤ ਵਧੀਆ ਇੱਕ ਸੋਹਣਾ ਨੁਕਤਾ ਤਿਆਰ ਹੁੰਦਾ ਵਾ। ਮਹਾਰਾਜਾ ਸ਼ਾਹੀ ਸ਼ਰਬਤ ਉਹਦੇ 'ਚ ਮਦਦ ਕਰਦਾ।
ਇਹ ਕੀ ਕਰੂਗਾ ਜੀ?
ਤੁਹਾਡੀ ਇਹਨੇ ਸਭ ਤੋਂ ਪਹਿਲਾਂ ਕੰਮ ਕਰਨਾ ਤੁਹਾਡੇ ਲੀਵਰ ਦੇ ਗੁੱਡ ਐਂਜ਼ਾਈਮਸ ਨੂੰ ਬੂਸਟ ਕਰਨਾ।
ਠੀਕ ਹੈ।
ਸੈਕੰਡਲੀ, ਜਿਹੜੇ ਬੈਡ ਐਂਜ਼ਾਈਮਸ ਨੇ ਉਹਨਾਂ ਨੂੰ ਡਿਸਟਰੋਏ ਕਰਨਾ।
ਠੀਕ ਹੈ।
ਤੀਸਰੀ ਗੱਲ, ਬਹੁਤ ਸਾਰੇ ਲੋਕ ਗੱਲ ਕਰਦੇ ਵੀ ਸਿਰਫ ਲੀਵਰ ਠੀਕ ਹੋ ਜੇ ਤਾਂ ਸਾਰਾ ਕੁਝ ਓਕੇ ਹੋ ਜੂ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਜੀ, ਜਿੰਨੇ ਲੋਕਾਂ ਨੇ ਲੀਵਰ ਦੀ ਐਲੋਪੈਥੀ ਦੇ ਵਿੱਚ ਖਾਸ ਕਰਕੇ ਅਗਰ ਤੁਸੀਂ ਸਿਰ ਦਰਦ ਦੀ ਦਵਾਈ ਲੈ ਰਹੇ ਹੋ ਨਾ, ਤਾਂ ਤੁਸੀਂ ਮਾਈਗ੍ਰੇਨ ਵੱਲ ਨੂੰ ਚੱਲ ਰਹੇ ਹੋ। ਤੁਸੀਂ ਮਾਈਗ੍ਰੇਨ ਡਿਵੈਲਪ ਕਰ ਰਹੇ ਹੋ। ਇਹ ਐਲੋਪੈਥੀ ਆਪ ਕਹਿੰਦੀ ਹੈ। ਅਗਰ ਤੁਸੀਂ ਲੀਵਰ ਦੀ ਦਵਾਈ ਲੈ ਰਹੇ ਹੋ ਤਾਂ ਤੁਸੀਂ ਅਲਸਰ ਦੀ ਨਾਲ ਨਾਲ ਪੈਦਾਇਸ਼ ਕਰ ਰਹੇ ਹੋ। ਤੁਹਾਡੀ ਜਿਹੜੀ ਆਂਤੜੀਆਂ ਨੇ ਉਹਦੇ ਵਿੱਚ ਅਲਸਰ ਪੈਦਾ ਹੋਣਾ ਸ਼ੁਰੂ ਹੋ ਜੂ ਕਿਉਂਕਿ ਤੁਸੀਂ ਲੀਵਰ ਦੀ ਦਵਾਈ ਲੈ ਰਹੇ ਹੋ।
ਠੀਕ ਹੈ।
ਸੋ ਜੇਕਰ ਤੁਸੀਂ ਸਕਿਨ ਦੀ ਕੋਈ ਵੀ ਦਵਾਈ ਲੈ ਰਹੇ ਹੋ ਐਲੋਪੈਥੀ ਦੇ ਵਿੱਚ, ਤਾਂ ਤੁਸੀਂ ਸੋਰਾਇਸਿਸ ਦੀ ਹੌਲੀ ਹੌਲੀ ਬਿਲਡ ਕਰ ਰਹੇ ਹੋ ਕਿਉਂਕਿ ਆਉਣ ਵਾਲੇ ਟਾਈਮ ਸੋਰਾਇਸਿਸ ਦੀ ਦਵਾਈ ਲੈਣੀ ਪੈਣੀ ਹੈ।
ਹੂੰ ਹੂੰ
ਅਗਰ ਤੁਸੀਂ ਕੋਈ ਵੀ ਨਜ਼ਲਾ, ਜ਼ੁਕਾਮ, ਰੇਸ਼ੇ ਦੀ ਦਵਾਈ ਲੈ ਰਹੇ ਹੋ ਤਾਂ ਤੁਸੀਂ ਹੌਲੀ ਹੌਲੀ ਬ੍ਰੌਂਕਾਈਟਿਸ ਇੱਕ ਪ੍ਰੋਬਲਮ ਹੁੰਦੀ ਜਿਹਨੂੰ ਅਸਥਮਾ ਵੀ ਕਹਿ ਦਿੰਦੇ ਹਾਂ, ਤਾਂ ਤੁਸੀਂ ਉਹਨੂੰ ਡਿਵੈਲਪ ਕਰ ਰਹੇ ਹੋ। ਆਯੁਰਵੇਦਾ ਦੇ ਵਿੱਚ ਇਹ ਤਾਕਤ ਆ ਵੀ ਜਿਹੜੀ ਪ੍ਰੋਬਲਮ ਆ ਉਹਦੀ ਤਸੀਰ ਨੂੰ ਸੈੱਟ ਕੀਤਾ ਜਾਵੇ। ਇਹਨੇ ਸਿਰਫ ਤੁਹਾਡੇ ਲੀਵਰ ਤੇ ਕੰਮ ਨਹੀਂ ਕਰਨਾ, ਤੁਹਾਡੀ ਆਂਤੜੀਆਂ ਤੇ ਵੀ ਕੰਮ ਕਰਨਾ। ਜਿਹੜੀ ਅੰਦਰ ਆਂਤੜੀਆਂ ਦੇ ਅੰਦਰ ਪੁਰਾਣਾ ਮਲ ਜੰਮਿਆ ਹੋਇਆ, ਔਰ ਬਹੁਤ ਸਾਰੇ ਲੋਕਾਂ ਦੇ ਸਾਨੂੰ ਕਮੈਂਟ ਆਏ, ਉਹ ਕਹਿੰਦੇ ਮਹਾਰਾਜ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਤਾ, ਪੀਣ ਤੋਂ ਬਾਅਦ ਕਾਲੇ ਰੰਗ ਦੀ ਪੋਟੀ ਆਈ, ਵੇਖੋ ਘਬਰਾਉਣ ਵਾਲੀ ਗੱਲ ਤਾਂ ਨਹੀਂ?
ਹੂੰ ਹੂੰ
ਮੈਂ ਕਿਹਾ ਮਹਾਰਾਜ ਉਹ ਬਹੁਤ ਦਿਨਾਂ ਦਾ ਮਲ ਤੁਹਾਡੇ ਆਂਤੜੀਆਂ 'ਚ ਸੀਗਾ, ਉਹ ਅੱਜ ਨਿਕਲਿਆ। ਹੁਣ ਉਹ ਜਦੋਂ ਨਿਕਲਿਆ ਤਾਂ ਤੁਸੀਂ ਘਬਰਾਓ ਨਾ।
ਹੂੰ ਹੂੰ ਹੂੰ
ਹਜੇ ਜੇ ਤੁਹਾਨੂੰ 2-3 ਦਿਨ ਲਗਾਤਾਰ ਵੀ ਕਾਲੀ ਪੋਟੀ ਆ ਜੇ, ਬਹੁਤ ਹੀ ਚੰਗਾ, ਇਹਦੇ ਵਰਗਾ ਰਾਮਬਾਣ ਕੋਈ ਨਹੀਂ। ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਦੇਖਿਆ ਉਹ ਪੇਟ ਦੇ ਕੀੜੇ ਮਾਰਨ ਦੀ ਦਵਾਈ ਦਿੱਤੀ ਜਾਂਦੀ ਹੈ, ਉਹਨਾਂ ਨੂੰ ਵੀ ਕਾਲੀ ਪੋਟੀ ਆਉਂਦੀ ਹੁੰਦੀ ਉਸ ਵਕਤ। ਸੋ ਉਹ ਜਦੋਂ ਤੁਹਾਡੀ ਆਂਤੜੀਆਂ ਸਾਫ਼ ਨੇ, ਲੀਵਰ ਸਾਫ਼ ਆ, ਪੇਟ ਸਾਫ਼ ਆ, ਤੁਹਾਡੀ ਬਿਮਾਰੀ ਨੇੜੇ ਨਹੀਂ ਲੱਗ ਸਕਦੀ।
ਜੀ ਜੀ ਜੀ
80% ਬਿਮਾਰੀਆਂ ਤੁਹਾਡੇ ਪੇਟ ਤੋਂ ਨੇ, 99% ਬਿਮਾਰੀਆਂ ਤੁਹਾਡੀ ਖੋਪੜੀ 'ਚ ਨੇ। ਜੇਕਰ ਸਾਡੀ ਸਾਈਕੋਲੋਜੀ ਨਹੀਂ ਠੀਕ, ਅਸੀਂ ਪੇਸ਼ੈਂਟ। ਜੇ ਸਾਡੀ ਸਾਈਕੋਲੋਜੀ ਪੋਜ਼ਿਟਿਵ ਆ, ਹਰ ਚੀਜ਼ ਨੂੰ ਜੋ ਹੈ ਉਦਾਂ ਹੀ ਦੇਖਦੀ ਆ, ਅਨਨੈਸੈਸਰੀ ਆਪਦਾ ਦਿਮਾਗ ਨਹੀਂ ਚੱਲਦਾ।
ਹੂੰ ਹੂੰ ਠੀਕ ਹੈ।
ਸਾਡੇ ਕੋਲ ਇਸ ਤਰ੍ਹਾਂ ਦੇ ਪੇਸ਼ੈਂਟ ਨੇ ਜਿਹੜੇ ਮਾਈਗ੍ਰੇਨ ਦੇ ਪੇਸ਼ੈਂਟ ਨੇ, ਬਟ ਦਿਮਾਗ ਹਰ ਟਾਈਮ ਕੰਟੀਨਿਊਸਲੀ ਨੈਗੇਟਿਵਲੀ ਚੱਲੀ ਜਾ ਰਿਹਾ, ਚੱਲੀ ਜਾ ਰਿਹਾ, ਚੱਲੀ ਜਾ ਰਿਹਾ। ਤੁਸੀਂ ਬਾਜ਼ਾਰ 'ਚ ਖੜੇ ਹੋ, ਕਿਸੇ ਨੂੰ ਥੋੜਾ ਜਿਹਾ ਧੱਕਾ ਲਾ ਕੇ ਤੁਹਾਡੇ ਦਿਮਾਗ 'ਚ ਇਹ ਆ ਰਿਹਾ ਯਾਰ ਇਹ ਕਿਸੇ ਨੇ ਤੋਰਿਆ ਹੋਇਆ ਮੈਨੂੰ ਮਾਰਨ ਲਈ। ਇਸ ਹੱਦ ਤੱਕ ਅਸੀਂ ਕੈਟਾਗਰੀ 'ਚ ਲੋਕ ਦੇਖੇ। ਇੱਕ ਮੈਂ ਤੁਹਾਨੂੰ ਹੋਰ ਐਗਜ਼ਾਮਪਲ ਦਵਾਂ ਜੀ, ਸਾਡੇ ਕੋਲ ਬੰਦੇ ਆਏ, ਪੇਰੈਂਟਸ ਉਹਨਾਂ ਦੇ ਲੈ ਕੇ ਆਏ, ਅੰਦਰ ਬਿਠਾ ਲਿਆ ਜੀ ਸਾਡੇ ਕੋਲ। ਉਹ ਬੱਚਾ ਕਹਿੰਦਾ ਮੈਨੂੰ ਬਾਹਰ ਨਾ ਜਾਣ ਦਿਓ। ਸਾਨੂੰ ਬੜਾ ਐ ਲੱਗਿਆ ਵੀ ਬਾਹਰ ਨਾ ਜਾਣ ਦਿਓ, ਅਸੀਂ ਕਿ ਕੀ ਗੱਲ ਹੋ ਗਈ ਜੀ? ਕਹਿੰਦਾ ਜੇ ਮੈਂ ਬਾਹਰ ਗਿਆ ਨਾ, ਲੋਕ ਪੱਥਰ ਮਾਰਨਗੇ ਮੇਰੇ, ਮੈਂ ਮਰ ਜੂ। ਅਸੀਂ ਇੱਥੋਂ ਕੈਮਰੇ 'ਚ ਬਾਹਰ ਦੇਖ ਰਹੇ, ਮੈਂ ਬਾਹਰ ਤਾਂ ਬੰਦਾ ਕੋਈ ਨਹੀਂ ਖੜਾ, ਤੂੰ ਟੈਨਸ਼ਨ ਕਾਹਤੋਂ ਲੈਣਾ? ਕਹਿੰਦਾ ਨਹੀਂ, ਸੋ ਇਹ ਜਿਹੜਾ ਸਾਈਕੋਲੋਜੀਕਲ ਡਿਪਰੈਸ਼ਨ ਹੈ ਨਾ, ਇਹ ਤਾਂ ਇਹੋ ਜਿਹਾ ਵੀ ਅੰਦਰ ਬੈਠੇ ਬੰਦੇ ਨੂੰ ਕੀ ਦੇਖਣ ਲੱਗ ਜੇ, ਕੁਝ ਨਹੀਂ।
ਜੀ ਜੀ
ਸੋ ਉਹ ਚੀਜ਼ਾਂ ਨੂੰ ਵੀ ਮੈਨੇਜ ਕਰਨਾ ਬਹੁਤ ਜ਼ਰੂਰੀ।
ਜੀ ਜੀ
ਮੈਂ ਤੁਹਾਨੂੰ ਦੱਸ ਕੇ ਹਟਿਆ ਜੀ, ਜਦੋਂ ਆਪਣੇ ਸਰੀਰ ਦੇ ਵਿੱਚ ਬੈ ਖਤਮ ਤਾਂ ਤੁਹਾਡੀ ਫੁਰਤੀ ਸ਼ੁਰੂ। ਇਹ ਇੱਕ ਹਿਸਾਬ ਨਾਲ ਉਹ ਗੱਲ ਆ ਵੀ ਜਿੱਥੇ ਹਨੇਰਾ ਉੱਥੇ ਬੱਤੀ ਜਗਾ ਦੋ, ਉੱਥੇ ਚਾਨਣ ਹੋ ਗਿਆ, ਹਨੇਰਾ ਖਤਮ।
ਜੀ ਜੀ
ਸੋ ਉਹ ਚੀਜ਼ ਆ, ਜਿਹੜਾ ਜੀਰਾ ਵਾ ਇਹ ਬੈ ਖਤਮ ਕਰਦਾ ਔਰ ਬਹੁਤ ਸਾਰੇ ਲੋਕਾਂ ਨੂੰ ਬੈ ਦੀ ਦਿੱਕਤ ਹੁੰਦੀ ਹੈ। ਅਗਰ ਕਿਸੇ ਨੂੰ ਕੋਈ ਦਿੱਕਤ ਨਹੀਂ ਹੈਗੀ ਤਾਂ ਇਹ ਡਾਈਜੈਸ਼ਨ ਇੰਪਰੂਵ ਕਰੂਗਾ। ਕੁਝ ਹੈਵੀ ਖਾ ਲਿਆ ਹੋਵੇ, ਚਿਕਨ ਖਾ ਲਿਆ ਹੋਵੇ, ਹੈਵੀ ਪ੍ਰੋਟੀਨ ਡਾਈਟ ਲੈ ਲਈ ਹੋਵੇ, ਤਾਂ ਉਹਦੇ ਉੱਤੇ ਤੁਸੀਂ ਅੱਧਾ ਚਮਚ ਜੀਰਾ ਨਾ ਵੀ ਤਵੇ ਤੇ ਭੁੰਨੋ, ਨਾ ਵੀ ਉਹਦਾ ਪਾਊਡਰ ਬਣਾਓ, ਵੈਸੀ ਫੱਕੀ ਮਾਰ ਕੇ, ਚੱਬ ਕੇ, ਚੰਗੀ ਤਰ੍ਹਾਂ ਚਿੱਥ ਕੇ ਖਾ ਜਾਓ, ਤੁਹਾਨੂੰ 10-15 ਮਿੰਟ ਦੇ ਵਿੱਚ ਵਿੱਚ ਡਕਾਰ ਆ।